ਸੀਐਮ ਭਗਵੰਤ ਮਾਨ ਪੱਚੀ ਮਈ ਨੂੰ ਪਹੁੰਚ ਰਹੇ ਨੇ ਜੀ ਨਾਭਾ 'ਚ। ਤੁਹਾਡੇ ਕੀ ਅਜਿਹੇ ਸਵਾਲ ਨੇ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੂੰ ਜਾ ਕੇ ਉਹਨਾਂ ਦੇ ਸਾਹਮਣੇ ਕੀਤੇ ਜਾਣਗੇ?
ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਦਾ ਗੁਰੂ ਨਾਲ ਕੇਜਰੀਵਾਲ, ਇੱਥੇ ਹੱਸਦੇ ਬਸਦੇ ਪੰਜਾਬ ਦੇ ਵਿੱਚ ਆ ਕੇ ਲੱਛੇਦਾਰ ਭਾਸ਼ਣਾਂ ਨਾਲ ਇਹਨਾਂ ਨੇ ਲੋਕਾਂ ਨੂੰ ਪਿੱਛੇ ਲਾਇਆ।
ਹੁਣ ਜਾਣੀ ਕਿ ਸਵਾਲ ਤੁਹਾਡੇ ਪੂਰੀ ਤਰ੍ਹਾਂ ਤਿਆਰ ਨੇ, ਲਿਸਟ ਬਣਾਈ ਹੋਈ ਹੈ ਸਵਾਲਾਂ ਦੀ?
ਬਿਲਕੁਲ, ਪ੍ਰੇਮ ਪੱਤਰ ਆ ਦੇਖ, ਪਿਆਰ ਦੀਆਂ ਪੀਂਘਾਂ ਪਾਵਾਂਗੇ ਸਾਡੇ ਮੁੱਖ ਮੰਤਰੀ ਨਾਲ ਔਰ ਉਹਦੇ ਗੁਰੂ ਨਾਲ।
ਅਰਵਿੰਦ ਕੇਜਰੀਵਾਲ ਪਿਛਲੇ ਸਮੇਂ ਦੌਰਾਨ ਬੋਲੇ ਨੇ ਕਿ ਜਿਹੜਾ ਨਸ਼ਾ ਉਹ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ, ਥੋੜਾ ਬਹੁਤ ਹੀ ਰਹਿ ਗਿਆ, ਪੂਰਾ ਖਤਮ ਕਰ ਦੇਣਾ ਜੀ ਉਹ ਤਾਂ।
ਹਾਥੀ ਦੇ ਦੰਦ ਦਿਖਾਉਣ ਨੂੰ ਹੋਰ ਨੇ, ਖਾਣ ਨੂੰ ਹੋਰ ਨੇ। ਮੈਂ ਇਹੀ ਤਾਂ ਪੁੱਛਣਾ ਕੇਜਰੀਵਾਲ ਸਾਹਿਬ ਨੂੰ, ਕੇਜਰੀਵਾਲ ਸਾਹਿਬ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਤੁਹਾਡੇ ਦਿੱਲੀ ਦਾ ਮੁੱਖ ਮੰਤਰੀ ਹੁੰਦੇ ਹੋਏ ਅੱਠ ਵਾਰੀ ਟੇਬਲ ਤੇ ਗਈ ਹੈ ਫਾਈਲ, ਤੁਸੀਂ ਅੱਠੇ ਵਾਰੀ ਰਿਜੈਕਟ ਕਰੀ ਹੈ। ਅਸੀਂ ਸੈਂਟਰ ਨੂੰ ਕਿਵੇਂ ਕਹੀਏ? ਰਿਜੈਕਟ ਤਾਂ ਤੁਸੀਂ ਕਰਦੇ ਰਹੇ ਹੋ। ਅੱਜ ਤੁਸੀਂ ਜਦ ਉੱਥੋਂ ਦਿੱਲੀ ਵਾਲਿਆਂ ਨੇ ਹਰਾ ਕੇ ਭੇਜਤੇ, ਅੱਜ ਤੁਸੀਂ ਕਾਠੀ ਸਾਡੇ ਮੁੱਖ ਮੰਤਰੀ ਦੇ ਪਾ ਲਈ। ਰਾਤ ਨੂੰ ਸੁਣਿਆ ਕਦੇ ਕਿ ਸਰਕਾਰ ਕਿਸਾਨਾਂ ਨੂੰ ਮੰਗਾਂ ਲਈ ਬੁਲਾ ਕੇ ਉਹ ਤੋਂ ਬਾਅਦ ਇਹ ਉਹ ਕਰਤੂਤ ਕਰੇ ਜਿਹੜੀ ਕਦੇ ਸੋਚ ਵੀ ਨਹੀਂ ਸਕਦੇ? ਕਿਸੇ ਨੇ ਟਰਾਲੀ ਲੁੱਟ ਲਈ, ਕਿਸੇ ਨੇ ਟਰੈਕਟਰ ਲੁੱਟਿਆ, ਕਿਸੇ ਨੇ ਚਾਹ ਪੱਤੀ ਦੇ ਪੀਪੇ ਚੱਕ ਲਏ। ਕਿ ਹਜ਼ਾਰ ਤਾਂ ਕੀ ਦੇਣਾ ਸੀ, ਕਾਰ ਸੇਵਾ ਵਾਲੇ ਬਾਬਿਆਂ ਵਾਂਗੂ ਬੋਰੀ ਬੋਰੀ ਇਕੱਠੀ ਕਰਕੇ ਆਪਣੇ ਹੱਕਾਂ ਦੇ ਲਈ ਲੜ ਰਹੀ ਲੜਾਈ ਕਿਸਾਨੀ, ਉਹਨਾਂ ਉਹਨਾਂ ਨਾਲ ਤੁਸੀਂ ਉਹ ਕਰੀਏ ਜੋ ਕਦੇ ਕੋਈ ਸਾਡਾ ਦੁਸ਼ਮਣ ਵੀ ਨਹੀਂ ਕਰਦਾ। ਹਰਿਆਣੇ ਵਾਲਿਆਂ ਨਾਲ ਸਾਡਾ ਸਿੱਧਾ ਰਿਹਾ, ਉਹਨਾਂ ਨੇ ਸਾਡੇ ਇੱਥੇ ਆ ਕੇ ਗੋਲੀਆਂ ਮਾਰੀਆਂ, ਉਹ ਤਾਂ ਮਾਰੀਆਂ ਜੇ ਸਾਡਾ ਮੁੱਖ ਮੰਤਰੀ ਸੁੱਤਾ ਪਿਆ ਸੀ ਕੋਈ ਲਵਾਰਸ।
ਸੀਐਮ ਭਗਵੰਤ ਮਾਨ ਕਹਿੰਦੇ ਨੇ ਕਿ ਪਹਿਲਾਂ ਬਿਜਲੀ ਵੀ ਫ੍ਰੀ ਕਰੀ ਆ, ਅਸੀਂ ਸਭ ਕੁਝ ਕੀਤਾ, ਹਜ਼ਾਰ ਰੁਪਈਆ ਵੀ ਦਵਾਂਗੇ, ਹਜ਼ਾਰ ਛੱਡੋ ਗਿਆਰਾਂ ਸੌ ਦਵਾਂਗੇ।
ਆਪਣੀ ਬੇਬੇ ਨੂੰ ਪੁੱਛਿਆ, ਬੇਬੇ ਬਾਦਲ ਦੇ ਰਾਜ 'ਚ ਤੈਨੂੰ ਆਇਆ ਬਿੱਲ? ਕੈਪਟਨ ਦੇ ਰਾਜ 'ਚ ਬਿੱਲ ਆਇਆ ਤੈਨੂੰ? ਮੁੱਖ ਮੰਤਰੀ ਸਾਹਿਬ ਤਰਸ ਕਰ ਲੋ, ਹਰ ਜਗ੍ਹਾ ਤੁਹਾਡਾ ਝੱਗਾ ਚੌੜ ਹੋ ਰਿਹਾ। ਜਿਹਦੇ ਲਈ ਅਸੀਂ ਕਹਿਣਾ ਚਾਹੁੰਦੇ ਹਾਂ ਕੇਜਰੀਵਾਲ ਸਾਹਿਬ, ਇੱਧਰੋਂ ਤਾਂ ਤੁਸੀਂ ਤੁਹਾਡਾ ਗੋਲ ਬਿਸਤਰਾ ਦਿੱਲੀ ਵਾਲਿਆਂ ਨੇ ਕਰਤਾ, ਉਹ ਇਹਨੂੰ ਰੋਟੀ ਖਾਣ ਜੋਗਾ ਛੱਡ ਦਿਓ, ਕਿਤੇ ਇੱਥੇ ਵੀ ਨਾ ਨਿਮੇੜ ਦਿਓ ਕੰਮ। ਸਾਡਾ ਮੁੱਖ ਮੰਤਰੀ ਚੰਡੀਗੜ੍ਹ ਮੀਟਿੰਗ ਦੇ ਮਾਂ ਦਾ ਪੁੱਤ ਕਹਿੰਦਾ ਹਰਿਆਣੇ ਵਾਲੇ ਤਾਂ ਕਹਿ ਰਹੇ ਨੇ ਸਾਨੂੰ ਰਾਜਧਾਨੀ ਨੂੰ ਜਗ੍ਹਾ ਦੇ ਦਿਓ, ਉਹ ਤਾਂ ਆਪਣੀ ਬਣਾਉਣ ਵੀ ਲੱਗੇ ਪੰਚਕੂਲੇ। ਸਾਡਾ ਮੁੱਖ ਮੰਤਰੀ ਚੰਡੀਗੜ੍ਹ ਦਾ ਹੱਕੇ ਛੱਡ ਗਿਆ, ਕਹਿੰਦਾ ਜੀ ਸਾਨੂੰ ਵੀ ਦਿਓ। ਉਹ ਯਾਰ ਜੇ ਨਹੀਂ ਆਉਂਦਾ ਕਿਸੇ ਤੋਂ ਸਿੱਖ ਲਓ। ਪਾਣੀਆਂ ਦੇ ਲਈ ਅੱਖਾਂ 'ਚ ਘੱਟਾ ਦਿਨ ਦੇ ਦੁਪਹਿਰੇ, ਕਹਿੰਦੇ ਅਸੀਂ ਪਾਣੀ ਬਚਾ ਰਹੇ ਹਾਂ, ਹਰਿਆਣੇ ਨੂੰ ਨਹੀਂ ਦਿੰਦੇ। ਮੋਰਚਾ ਤਾਂ ਲਾਉਣਾ ਚਾਹੀਦਾ।
ਸੀਐਮ ਭਗਵੰਤ ਮਾਨ ਆਪ ਗੇਟ ਬੰਦ ਕਰਕੇ ਆਏ ਨੇ ਉੱਥੇ, ਕਹਿ ਰਹੇ ਨੇ ਕਿ ਅਸੀਂ ਪਾਣੀ ਬੰਦ ਕਰਿਆ ਹਰਿਆਣੇ ਦਾ ਜਾ ਕੇ, ਅਸੀਂ ਨਹੀਂ। ਉਸ ਤੋਂ ਬਾਅਦ ਧਰਨਾ ਵੀ ਲਾਇਆ, ਸੰਘਰਸ਼ ਕਰਿਆ ਕਿ ਅਸੀਂ ਪਾਣੀ ਵਾਸਤੇ ਬਹੁਤ ਵੱਡਾ ਸੰਘਰਸ਼ ਕਰ ਰਹੇ ਹਾਂ ਤੇ ਕਰਦੇ ਰਹਾਂਗੇ।
ਧਰਨਾ ਕਿੱਥੇ ਲਾਇਆ? ਪਾਕਿਸਤਾਨ ਦਾ ਬਾਰਡਰ ਤੇ ਉਹ। ਹੁਣ ਸਾਨੂੰ ਸਾਡੇ ਨਾਲ ਗੱਲ ਕਰਨ ਮੌਕੇ ਦੇਖਿਓ ਕੱਲ ਨੂੰ ਕਿਵੇਂ ਕਰਨਗੇ ਮੈਨੂੰ। ਹੁਣ ਤੋਂ ਹੀ ਲੱਭਣ ਲੱਗ ਜਾਣਗੇ ਕਿੱਥੇ ਐ, ਇਹਨੂੰ ਫੜ ਕੇ ਅੰਦਰ ਦੇ ਦਈਏ। ਕਦੇ ਡੱਲੇਵਾਲ ਅੰਦਰ ਦੇਤਾ, ਜੇ ਕਦੇ ਕੌਮੀ ਇਨਸਾਫ ਮੋਰਚੇ ਵਾਲੇ ਦੇਤੇ। ਸਾਨੂੰ ਸਾਹ ਨਹੀਂ ਕੱਢਣ ਦੇ। ਇਹ ਕਿਵੇਂ ਚੌੜੇ ਹੋ ਕੇ ਬਹਿ ਗਏ ਜੀ ਫਿਰ? ਪ੍ਰਧਾਨ ਮੰਤਰੀ ਜੇ ਇਹਨਾਂ ਦੀ ਦੋਸਤੀ ਨਹੀਂ, ਪ੍ਰਧਾਨ ਮੰਤਰੀ ਭੇਜਦਾ ਦਿੱਲੀ ਦੀ ਪੁਲਿਸ ਇਹਨਾਂ ਨੂੰ ਬੰਨ ਕੇ ਲੈ ਕੇ ਜਾਂਦੀ। ਚੰਡੀਗੜ੍ਹ ਕਿਉਂ ਨਹੀਂ ਵੜਦੇ? ਉੱਥੇ ਜਦੇ ਪਾਣੀ ਦੀਆਂ ਬਛਾੜਾਂ ਡਾਂਗਾ, ਉੱਥੇ ਪਤਾ ਲੱਗਦਾ ਵੀ ਸਾਡੇ ਮੰਤਰੀ ਸਾਹਿਬ ਐਡੇ ਐਡੇ ਢਿੱਡ ਨੇ, ਜਿਨ੍ਹਾਂ ਨੇ ਚਾਰ ਕੁ ਦਿਨਾਂ 'ਚ ਐਡੇ ਐਡੇ ਢਿੱਡ ਬਣਾ ਲਏ, ਵੀ ਉਹਨਾਂ ਨੇ ਜਦ ਪਾਣੀ ਦੀਆਂ ਬਛਾੜਾਂ ਪੈਂਦੀਆਂ ਨੇ ਫਿਰ ਢਿੱਡ ਦੀਂਦਾ ਨਾ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੱਚੀ ਮਈ ਨੂੰ ਪਹੁੰਚ ਰਹੇ ਨੇ ਨਾਭਾ 'ਚ। ਨਾਭਾ 'ਚ ਪਹੁੰਚਣਗੇ, ਪੂਰੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਨੇ, ਜਾਣੀ ਕਿ ਐਮਐਲਏ ਦੇ ਮਾਨ ਵੀ ਲਗਾਤਾਰ ਪੂਰਾ ਜਿਸ ਏਰੀਏ 'ਚ ਉਹਨਾਂ ਨੇ ਆਉਣਾ ਉਸ ਦੀਆਂ ਤਿਆਰੀਆਂ ਕਰਵਾ ਰਹੇ ਨੇ ਅਤੇ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਪੱਬਾਂ ਭਾਰਾ। ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਅਕਾਲੀ ਦਲ ਸੁਤੰਤਰ ਦੇ ਕੌਮੀ ਪ੍ਰਧਾਨ ਨੇ ਪਰਮਜੀਤ ਸਿੰਘ ਸਹੌਲੀ, ਉਹ ਕਹਿੰਦੇ ਨੇ ਕਿ ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸਵਾਲ ਕਰਾਂਗੇ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਐਮਐਲਏਜ਼ ਜਾਂ ਮੰਤਰੀ ਜਿੱਥੇ ਵੀ ਆਮ ਆਦਮੀ ਪਾਰਟੀ ਦੇ ਜਾਂਦੇ ਨੇ, ਕਿਸਾਨ ਉਹਨਾਂ ਨੂੰ ਸਵਾਲ ਕਰਦੇ ਨੇ। ਅਤੇ ਪਰਮਜੀਤ ਸਿੰਘ ਸਹੌਲੀ ਕਹਿੰਦੇ ਨੇ ਕਿ ਅਸੀਂ ਜਦੋਂ ਨਾਭਾ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚਣਗੇ ਉਹਨਾਂ ਨੂੰ ਸਵਾਲ ਕਰਾਂਗੇ। ਸਾਡੇ ਨਾਲ ਮੌਜੂਦ ਨੇ, ਕਰਾਂਗੇ ਗੱਲਬਾਤ। ਸਹੌਲੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਝਾ ਸਾਹਿਬ।
ਸਹੌਲੀ ਸਾਹਿਬ, ਸੀਐਮ ਭਗਵੰਤ ਮਾਨ ਪੱਚੀ ਮਈ ਨੂੰ ਪਹੁੰਚ ਰਹੇ ਨੇ ਜੀ ਨਾਭਾ 'ਚ। ਤੁਹਾਡੇ ਕੀ ਅਜਿਹੇ ਸਵਾਲ ਨੇ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੂੰ ਜਾ ਕੇ ਉਹਨਾਂ ਦੇ ਸਾਹਮਣੇ ਕੀਤੇ ਜਾਣਗੇ?
ਅਸੀਂ ਸਵਾਲ, ਸਾਡਾ ਮਕਸਦ ਇਹ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਦਾ ਗੁਰੂ ਨਾਲ ਕੇਜਰੀਵਾਲ, ਇਹਨਾਂ ਦੋਨਾਂ ਨੇ ਪੰਜਾਬ ਦੀ ਧਰਤੀ ਤੇ, ਜਿਹੜਾ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਇੱਥੇ ਹੱਸਦੇ ਵਸਦੇ ਪੰਜਾਬ ਦੇ ਵਿੱਚ ਆ ਕੇ ਲੱਛੇਦਾਰ ਭਾਸ਼ਣਾਂ ਨਾਲ ਇਹਨਾਂ ਨੇ ਲੋਕਾਂ ਨੂੰ ਪਿੱਛੇ ਲਾਇਆ। ਲੋਕਾਂ ਨੇ ਇਹਨਾਂ ਦਾ ਹੱਕ ਨਹੀਂ ਰੱਖਿਆ, ਬਾਨਵੇਂ ਸੀਟਾਂ ਜਿਤਾਈਆਂ। ਉਹ ਉਹਦੇ 'ਚ ਨਾਲ ਇਹਨਾਂ ਨੂੰ ਇਹ ਵੀ ਪਤਾ ਸੀ ਕਿ ਬਾਦਲ ਤੇ ਭਾਜਪਾ ਦੀ ਸਰਕਾਰ ਦੇ ਹੁੰਦਿਆਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ। ਮੈਂਬਰ ਪਾਰਲੀਮੈਂਟ ਹੁੰਦੇ ਹੋਏ ਭਗਵੰਤ ਮਾਨ ਸਾਡੇ ਮੋਰਚਿਆਂ 'ਚ, ਧਰਨਿਆਂ 'ਚ ਜਾ ਕੇ ਵੱਡੇ ਵੱਡੇ ਇਕੱਠਾਂ 'ਚ ਕਹਿੰਦਾ ਰਿਹਾ ਕਿ ਇੱਕ ਵਾਰੀ ਸਾਨੂੰ ਮੌਕਾ ਮਿਲ ਗਿਆ ਨਾ, ਸਾਨੂੰ ਸਭ ਪਤਾ ਵੀ ਇਹਦੀਆਂ ਪੈੜਾਂ ਕਿਹਦੇ ਘਰੇ ਜਾਂਦੀਆਂ ਨੇ, ਕਿਹਨੇ ਇਹ ਕਾਰਨਾਮੇ ਕਰੇ ਨੇ, ਮੌਕਾ ਦਿਓ, ਅਸੀਂ ਇਹਨਾਂ ਨੂੰ ਤੁੰਨਾਂਗੇ, ਤੇ ਤੁੰਨ ਕੇ ਦੂਜੇ ਬੰਨੇ ਚਾਹੇ ਕੋਈ ਝੂਠੇ ਸੌਦੇ ਵਾਲਾ ਕੋਈ ਹੈ, ਉਹਨਾਂ ਦੇ ਟਰਾਇਲ ਲਵਾ ਕੇ ਫਟਾਫਟ ਕਮਿਸ਼ਨ ਬਣਾ ਕੇ ਇਹਨਾਂ ਨੂੰ ਸਜ਼ਾਵਾਂ ਕਰਾਵਾਂਗੇ। ਅੱਜ ਇਹ ਸਾਰੀਆਂ ਗੱਲਾਂ ਬਾਤਾਂ ਹੋ ਗਈਆਂ ਬੰਦ, ਜਿਹਦੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਧਰਮੀ ਰਾਜੇ ਦਾ ਸ਼ਹਿਰ ਹੈ ਨਾਭਾ, ਤੁਸੀਂ ਇੱਥੇ ਆ ਰਹੇ ਹੋ, ਪਹਿਲਾਂ ਹੀ ਝੂਠ ਨੇ ਮਾਰ ਲਏ। ਇੱਥੇ ਹੁਣ ਜੇ ਵਾਅਦਾ ਕਰੋਗੇ ਉੱਥੋਂ ਤੋਂ ਨਿਭਾਇਆ ਨਹੀਂ ਜਾਣਾ। ਪਹਿਲਾਂ ਪਿਛਲਿਆਂ ਦਾ ਹਿਸਾਬ ਕਿਤਾਬ ਲੈਣ ਦੇ ਲਈ ਅਕਾਲੀ ਦਲ ਸੁਤੰਤਰ ਪ੍ਰਸ਼ਾਸਨ ਰਾਹੀਂ ਮੰਗ ਕਰਦਾ ਹੈ ਕਿ ਇਹਨਾਂ ਤੋਂ ਸਾਨੂੰ ਟਾਈਮ ਲੈ ਕੇ ਦਿਓ ਤਾਂ ਕਿ ਅਸੀਂ ਬਹਿ ਕੇ ਵਾਰਤਾਲਾਪ ਨਾਲ ਆਪਣਾ ਜਿਹੜਾ ਇਹਨਾਂ ਨੇ ਕੀਤੇ ਵਾਅਦੇ ਇਹਨਾਂ ਦੇ ਯਾਦ ਕਰਾਈਏ, ਉਹਨਾਂ ਦੇ ਪੂਰੇ ਕਰਨ ਦੇ ਲਈ ਜਿਹਨੂੰ ਅੱਗੇ ਗੱਲ ਸ਼ੁਰੂ ਕਰੀਏ।
ਪਰ ਸੌਰੀ ਸਾਹਿਬ, ਸਰਕਾਰ ਕਹਿੰਦੀ ਆ, ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਅਜਿਹੇ ਕੰਮ ਅਸੀਂ ਕੀਤੇ ਨੇ ਪੰਜਾਬ 'ਚ ਆ ਕੇ ਤਿੰਨ ਸਾਲਾਂ 'ਚ ਜਿਹੜੇ ਪਹਿਲਾਂ ਵਾਲੀਆਂ ਸਰਕਾਰਾਂ ਤਾਂ ਸੋਚ ਵੀ ਨਹੀਂ ਸਕਦੀਆਂ ਸੀ। ਅਰਵਿੰਦ ਕੇਜਰੀਵਾਲ ਪਿਛਲੇ ਸਮੇਂ ਦੌਰਾਨ ਬੋਲੇ ਨੇ ਕਿ ਜਿਹੜਾ ਨਸ਼ਾ ਉਹ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ, ਥੋੜਾ ਬਹੁਤ ਹੀ ਰਹਿ ਗਿਆ, ਪੂਰਾ ਖਤਮ ਕਰ ਦੇਣਾ ਜੀ ਉਹ ਤਾਂ।
ਹਾਥੀ ਦੇ ਦੰਦ ਦਿਖਾਉਣ ਨੂੰ ਹੋਰ ਨੇ, ਖਾਣ ਨੂੰ ਹੋਰ ਨੇ। ਮੈਂ ਇਹੀ ਤਾਂ ਪੁੱਛਣਾ ਕੇਜਰੀਵਾਲ ਸਾਹਿਬ ਨੂੰ, ਕੇਜਰੀਵਾਲ ਸਾਹਿਬ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਤੁਹਾਡੇ ਦਿੱਲੀ ਦਾ ਮੁੱਖ ਮੰਤਰੀ ਹੁੰਦੇ ਹੋਏ ਅੱਠ ਵਾਰੀ ਟੇਬਲ ਤੇ ਗਈ ਹੈ ਫਾਈਲ, ਤੁਸੀਂ ਅੱਠੇ ਵਾਰੀ ਰਿਜੈਕਟ ਕਰੀ ਹੈ। ਅਸੀਂ ਸੈਂਟਰ ਨੂੰ ਕਿਵੇਂ ਕਹੀਏ? ਰਿਜੈਕਟ ਤਾਂ ਤੁਸੀਂ ਕਰਦੇ ਰਹੇ ਹੋ। ਅੱਜ ਤੁਸੀਂ ਜਦ ਉੱਥੋਂ ਦਿੱਲੀ ਵਾਲਿਆਂ ਨੇ ਹਰਾ ਕੇ ਭੇਜਤੇ, ਅੱਜ ਤੁਸੀਂ ਕਾਠੀ ਸਾਡੇ ਮੁੱਖ ਮੰਤਰੀ ਦੇ ਪਾ ਲਈ। ਇਹਦੇ ਇਹੀ ਜੀ ਪਾਈ ਆ, ਡੇਢ ਸਾਲ ਹੋ ਗਿਆ ਕੌਮੀ ਇਨਸਾਫ ਮੋਰਚਾ ਚੱਲਦੇ ਨੂੰ, ਇੱਕ ਵੀ ਚਿੱਠੀ ਸਾਬਤ ਕਰਾਵੇ ਸਾਡਾ ਮੁੱਖ ਮੰਤਰੀ ਕਿ ਇਹਨਾਂ ਨੇ ਚਿੱਠੀ ਗ੍ਰਹਿ ਵਿਭਾਗ ਨੂੰ ਲਿਖੀ ਹੋਵੇ ਵੀ ਆਹ ਬੰਦਿਆਂ ਦੀ ਨੂੰ ਪਰੋਲ ਦਿਓ ਜੀ, ਸਜ਼ਾਵਾਂ ਪੂਰੀਆਂ ਹੋ ਗਿਆ। ਇਹਦਾ ਐਵੇਂ ਡਰਾਮੇਬਾਜ਼ੀ ਭਾਸ਼ਣ। ਦੂਜੇ ਬੰਨੇ ਜਿਹੜਾ ਸਾਰਿਆਂ ਨੂੰ ਜੱਗੋਂ ਤੇਰਵੀਂ ਇਹ ਸਰਕਾਰ ਨੇ ਕਰੀ ਹੈ, ਇਹਦੇ ਬਾਰੇ ਵੀ ਜਵਾਬ ਮੰਗਦਾ ਮੈਂ ਕਿ ਤੁਸੀਂ ਕੌਮੀ ਇਨਸਾਫ ਮੋਰਚਾ ਤਾਂ ਚੱਲਦਾ ਹੀ ਸੀ, ਜਿਹੜਾ ਕਿਸਾਨ ਤੇ ਮਜ਼ਦੂਰ ਦਾ ਮੋਰਚਾ, ਤੁਹਾਡੇ ਲੋਕ ਇਹ ਕਹਿੰਦੇ ਨੇ ਕਿ ਤੁਸੀਂ ਲਿਫਟ ਦੇ ਕੇ ਲਵਾਇਆ ਕਿ ਉਹ ਲੱਗਿਆ ਸ਼ੰਭੂ ਤੇ ਖਨੌਰੀ। ਉਹਨਾਂ ਦੀ ਮੰਗ ਕੀ ਸੀ ਕਿ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਿਸਾਨਾਂ ਦੀਆਂ ਹੱਕੀ ਮੰਗਾਂ ਦੇ ਲਈ, ਜੋ ਉਹਨਾਂ ਨੇ ਪਹਿਲਾਂ ਕਾਲੇ ਕਾਨੂੰਨ ਪਾਸ ਕਰੇ, ਉਹ ਤੋਂ ਬਾਅਦ ਦਿੱਲੀ ਜਦੋਂ ਬੈਠੇ ਸੀ ਕਿਸਾਨ, ਉਹ ਵਾਪਸ ਲਏ, ਕਿ ਹੁਣ ਅਸੀਂ ਕਹਿ ਰਹੇ ਵੀ ਸਾਡੇ ਨਾਲ ਕੀਤੇ ਵਾਅਦੇ ਪੂਰੇ ਕਰਾਉਣ ਜਾਣਾ ਹੈ। ਡਾਂਗ ਦਾ ਕੱਢ ਲਈ ਉਹਨੇ ਤਾਂ ਪਰਾਇਆ, ਚਲੋ ਸਾਡਾ ਚਾਹੇ ਛੋਟਾ ਭਰਾ ਹੈ ਕਹਿੰਦਾ ਹਰਿਆਣੇ ਵਾਲਾ ਮੁੱਖ ਮੰਤਰੀ, ਉਹ ਉਹਨੇ ਤੇ ਸਾਡੇ ਵਾਲੇ ਨੇ ਸਾਨੂੰ ਕੀ ਜਵਾਬ ਦਿੱਤਾ ਜੀ? ਉਹ ਰਾਤ ਨੂੰ ਸੁਣਿਆ ਕਦੇ ਕਿ ਸਰਕਾਰ ਕਿਸਾਨਾਂ ਨੂੰ ਮੰਗਾਂ ਲਈ ਬੁਲਾ ਕੇ ਉਹ ਤੋਂ ਬਾਅਦ ਇਹ ਉਹ ਕਰਤੂਤ ਕਰੇ ਜਿਹੜੀ ਕਦੇ ਸੋਚ ਵੀ ਨਹੀਂ ਸਕਦੇ ਕਿ ਸਾਡੇ ਕਿਸਾਨਾਂ ਦੇ ਦੋਏ ਮੋਰਚੇ ਲੁੱਟੇ ਗਏ, ਪੁਲਿਸ ਲੱਗੀ ਹੋਈ ਸੀ, ਕਿਸੇ ਨੇ ਟਰਾਲੀ ਲੁੱਟ ਲਈ, ਕਿਸੇ ਨੇ ਟਰੈਕਟਰ ਲੁੱਟਿਆ, ਕਿਸੇ ਨੇ ਚਾਹ ਪੱਤੀ ਦੇ ਪੀਪੇ ਚੱਕ ਲਏ, ਕਿਸੇ ਨੇ ਘਿਓ ਦੇ ਪੀਪੇ, ਕਿਸੇ ਨੇ ਦੁੱਧ, ਜੋ ਹੱਥ ਆ ਗਿਆ ਲੈ ਗਿਆ। ਉਹ ਕਿਉਂ ਮੂੰਹ ਮੂੰਹ ਨੂੰ ਮਿੱਟੀ ਮਿਲਾਉਂਦੇ ਆ ਸਾਡੇ ਪੰਜਾਬ ਦੇ? ਅਸੀਂ punjabi lok ਦਾਨ ਕਰਦੇ ਆ, ਅਸੀਂ ਲਟੇਰੇ ਨਹੀਂ ਹੈਗੇ, ਜਿਹੜਾ ਵੀ ਸਾਡੇ ਕੋਲ ਆਇਆ ਉਹਨੂੰ ਅਸੀਂ ਦਿੱਤਾ ਹੈ। ਇਹਨਾਂ ਨੂੰ ਵੀ ਚੁਰਾਨਵੇਂ ਤਾਂ ਦਿੱਤੇ ਨੇ, ਨਾਲ ਲੋਕਾਂ ਨੇ ਪੈਸੇ ਵੀ ਦਿੱਤੇ ਨੇ। ਇਹ ਤਾਂ ਕੋਈ ਮੋਬਾਈਲ ਮੋਬਾਈਲ ਸਵਾਰਨ ਵਾਲਾ ਹੈ, ਕੋਈ ਸਾਈਕਲ ਵਾਲਾ, ਜਿਵੇਂ ਸਾਡੇ ਵਾਲਾ ਸਾਈਕਲ ਵਾਲੇ ਗੱਡੀਆਂ 'ਚ ਵੜ ਗਏ, ਉਹ ਐਡੇ ਐਡੇ ਕੰਮ ਕਰਨ ਵਾਲੇ ਨੇ। ਅਸੀਂ ਦਿੰਨੇ ਆ, ਲੈਂਦੇ ਨਹੀਂ। ਮੁੱਖ ਮੰਤਰੀ ਸਾਹਿਬ, ਇਹਦਾ ਜਵਾਬ ਮੰਗਦੀਆਂ ਨੇ ਸਾਡੀਆਂ ਬੀਬੀਆਂ ਕਿ ਹਜ਼ਾਰ ਤਾਂ ਕੀ ਦੇਣਾ ਸੀ? ਕਾਰ ਸੇਵਾ ਵਾਲੇ ਬਾਬਿਆਂ ਵਾਂਗੂ ਬੋਰੀ ਬੋਰੀ ਇਕੱਠੀ ਕਰਕੇ ਆਪਣੇ ਹੱਕਾਂ ਦੇ ਲਈ ਲੜ ਰਹੀ ਲੜਾਈ ਕਿਸਾਨੀ, ਉਹਨਾਂ ਉਹਨਾਂ ਨਾਲ ਤੁਸੀਂ ਉਹ ਕਰੀਏ ਜੋ ਕਦੇ ਕੋਈ ਸਾਡਾ ਦੁਸ਼ਮਣ ਵੀ ਨਹੀਂ ਕਰਦਾ। ਹਰਿਆਣੇ ਵਾਲਿਆਂ ਨਾਲ ਸਾਡਾ ਸਿੱਧਾ ਰਿਹਾ, ਉਹਨਾਂ ਨੇ ਸਾਡੇ ਇੱਥੇ ਆ ਕੇ ਗੋਲੀਆਂ ਮਾਰੀਆਂ, ਉਹ ਤਾਂ ਮਾਰੀਆਂ ਜੇ ਸਾਡਾ ਮੁੱਖ ਮੰਤਰੀ ਸੁੱਤਾ ਪਿਆ ਸੀ, ਕੋਈ ਲਵਾਰਸ ਸੀ।
ਪਰ ਹਜ਼ਾਰ ਹਜ਼ਾਰ ਦੀ ਗੱਲ ਕਰਦੇ ਹੋ ਤੁਸੀਂ, ਸੀਐਮ ਭਗਵੰਤ ਮਾਨ ਕਹਿੰਦੇ ਨੇ ਕਿ ਪਹਿਲਾਂ ਬਿਜਲੀ ਵੀ ਫ੍ਰੀ ਕਰੀ ਆ ਅਸੀਂ, ਸਭ ਕੁਝ ਕੀਤਾ, ਹਜ਼ਾਰ ਰੁਪਈਆ ਵੀ ਦਵਾਂਗੇ, ਹਜ਼ਾਰ ਛੱਡੋ ਗਿਆਰਾਂ ਸੌ ਦਵਾਂਗੇ, ਵੀ ਸਮੇਂ ਅਨੁਸਾਰ ਕਰਾਂਗੇ ਸਾਰਾ, ਹੌਲੀ ਹੌਲੀ ਵਾਅਦੇ ਪੂਰੇ ਕਰਾਂਗੇ ਜੀ।
ਸਾਡਾ ਮੁੱਖ ਮੰਤਰੀ ਆਪਦੀ ਬੇਬੇ ਨੂੰ ਪੁੱਛ ਲਵੇ ਜੇ ਇਹਦੇ ਨਹੀਂ ਯਾਦ, ਇਹ ਜਾਂ ਬਾਹਰਲੇ ਦੇਸ਼ ਫਿਰਦਾ ਹੋਊ ਨਾ, ਆਪਣੀ ਬੇਬੇ ਨੂੰ ਪੁੱਛੇ, ਬੇਬੇ ਬਾਦਲ ਦੇ ਰਾਜ 'ਚ ਤੈਨੂੰ ਆਇਆ ਬਿੱਲ, ਕੈਪਟਨ ਦੇ ਰਾਜ 'ਚ ਬਿੱਲ ਆਇਆ ਤੈਨੂੰ? ਕਿ ਉਹਨਾਂ ਨੇ ਪਹਿਲਾਂ ਮੋਟਰਾਂ ਮੁਫਤ ਚਲਾਈਆਂ ਹੋਈਆਂ ਤੇ ਭਗਵੰਤ ਮਾਨ ਦੀ ਵੀ ਚੱਲਦੀ ਸੀ, ਚਾਹੇ ਇਹਦੇ ਦੋ ਨੇ ਇੱਕ ਹੈ ਮੋਟਰ, ਇਹਦੀ ਮੁੱਖ ਮੰਤਰੀ ਦੀ ਚੱਲਦੀ ਸੀ ਮੁਫਤ, ਫਿਰ ਇਹਨੇ ਕੀ ਦਿੱਤਾ ਸਾਨੂੰ? ਸਗਾ ਦੇਣ ਦੀ ਬਜਾਏ ਜਿਹੜਾ ਭ੍ਰਿਸ਼ਟਾਚਾਰ ਦਾ ਰੌਲਾ ਪਾਉਂਦੇ ਨੇ ਲੋਕ, ਇਹ ਕਹਿੰਦੇ ਨੇ, ਕਹਿੰਦੇ ਨਸ਼ੇ ਦਾ ਵੀ ਰੇਟ ਵੱਧ ਗਿਆ, ਭ੍ਰਿਸ਼ਟਾਚਾਰ ਦਾ ਵੀ ਰੇਟ ਵੱਧ ਗਿਆ। ਕੀ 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 ਕਹੀਏ ਜੀ?
ਨਹੀਂ, ਤੁਸੀਂ ਫਿਰ ਛੇ ਸੌ ਯੂਨਿਟ ਨੂੰ ਵਧੀਆ ਨਹੀਂ ਮੰਨਦੇ ਵੀ ਵਧੀਆ ਫੈਸਲਾ ਨਹੀਂ ਉਹ? ਛੇ ਸੌ ਯੂਨਿਟ ਜਿਨ੍ਹਾਂ ਦੀ ਮਾਫ ਹੁੰਦੀ ਆ, ਉਹ ਤਾਂ ਕਹਿੰਦੇ ਨੇ ਬਹੁਤ ਬੈਨੀਫਿਟ ਹੋ ਗਿਆ ਜੀ, ਸਾਡਾ ਬਿੱਲ ਹੀ ਨਹੀਂ ਆਉਂਦਾ ਕੋਈ। ਕਿਸੇ ਦੇ ਦੋ ਬਿੱਲ ਆਉਂਦੇ ਨੇ, ਤਿੰਨ ਬਿੱਲ ਆਉਂਦੇ ਨੇ, ਕਿਸੇ ਦੇ ਸਾਲ ਚ ਆਉਂਦੀ ਨਹੀਂ ਬਿੱਲ।
ਇਹੀ ਤਾਂ ਜਿਹੜਾ ਸੁਣ ਸੁਣਾ ਵਜਾਉਂਦੀਆਂ ਨੇ ਸਰਕਾਰਾਂ, ਤਾਂ ਹੀ ਮਰਦੇ ਆ। ਹੁਣ ਹਨੇਰੀ ਆਈ ਨੂੰ ਕਿੰਨੇ ਦਿਨ ਹੋ ਗਏ, ਦੱਬ ਲੋ ਸੁੱਚਾ, ਦੱਬਣ ਹੁਣ ਸੁੱਚਾ, ਮੁਲਾਜ਼ਮੇ ਨਹੀਂ, ਬਿਜਲੀ ਬੋਰਡ ਖਾ ਗਏ। ਇਹ ਤਾਂ ਐ ਤਾਰਾਂ ਹੀ ਦੇਖਿਆ ਕਰਨਗੀਆਂ, ਖੰਭੇ ਦੇਖਿਆ ਕਰਨਗੇ, ਬਿਜਲੀ ਨਹੀਂ ਆਉਣੀ। ਆਈ ਆ ਬਿਜਲੀ? ਜੇ ਪੁੱਛਦੇ ਆ ਕਿਸੇ ਅਫਸਰ ਨੂੰ, ਉਹ ਕਹੇ ਜੀ ਮੈਂ ਥੋੜ੍ਹਾ ਚੜ੍ਹਨਾ ਖੰਭੇ ਤੇ, ਕਹਿੰਦਾ ਮੁਲਾਜ਼ਮ ਤਾਂ ਹੈ ਨਹੀਂ। ਮੁਲਾਜ਼ਮ ਜਿਹੜੇ ਰੱਖੇ ਕੱਚੇ ਪੱਕੇ ਵਿਚਾਰੇ ਦਿਹਾੜੀਦਾਰ, ਉਹ ਉਹ ਬਹਿ ਕੇ ਧਰਨਿਆਂ ਤੇ ਵੀ ਸਾਨੂੰ ਤਾਂ ਉਹ ਦਿਹਾੜੀ ਵੀ ਨਹੀਂ ਦਿੰਦੇ। ਮੁੱਖ ਮੰਤਰੀ ਸਾਹਿਬ ਤਰਸ ਕਰ ਲੋ, ਹਰ ਜਗ੍ਹਾ ਤੁਹਾਡਾ ਝੱਗਾ ਚੌੜ ਹੋ ਰਿਹਾ ਆ। ਕਣਕ ਖਰੀਦ ਲਈ, ਉਹਦੇ 'ਚ ਪਾਤੀ, ਹੁਣ ਇੰਸਪੈਕਟਰਾਂ ਦੇ ਯਾਰ ਆੜਤੀਆਂ ਦੇ ਡੰਡਾ ਦੇਈ ਜਾਂਦੇ ਨੇ, ਉਹ ਮੀਂਹ ਪੈ ਪੈ ਕੇ ਮੰਡੀਆਂ 'ਚ ਰੁਲ ਰਹੀ ਹੈ। ਜੇ ਮੰਡੀਆਂ 'ਚੋਂ ਸੈਲਰਾਂ 'ਚ ਆ ਗਈ, ਧੱਕੇ ਨਾਲ ਲਵਾਤੀ, ਉੱਥੇ ਭਿੱਜੀ ਜਾ ਰਹੀ ਹੈ। ਸਾਰਾ ਕੁਝ ਲੋਕਾਂ ਨੂੰ ਜਨਤਕ ਪਤਾ। ਅੱਜ ਹਾਲਾਤ ਬਹੁਤ ਮਾੜੇ ਨੇ, ਜਿਹਦੇ ਲਈ ਅਸੀਂ ਕਹਿਣਾ ਚਾਹੁੰਦੇ ਹਾਂ ਕੇਜਰੀਵਾਲ ਸਾਹਿਬ, ਆ ਇੱਧਰੋਂ ਤਾਂ ਤੁਸੀਂ ਤੁਹਾਡਾ ਗੋਲ ਬਿਸਤਰਾ ਦਿੱਲੀ ਵਾਲਿਆਂ ਨੇ ਕਰਤਾ, ਉਹ ਇਹਨੂੰ ਰੋਟੀ ਖਾਣ ਜੋਗਾ ਛੱਡ ਦਿਓ, ਕਿਤੇ ਇੱਥੇ ਵੀ ਨਾ ਨਿਬੇੜ ਦਿਓ ਕੰਮ।
ਹੁਣ ਜਾਣੀ ਕਿ ਸਵਾਲ ਤੁਹਾਡੇ ਪੂਰੀ ਤਰ੍ਹਾਂ ਤਿਆਰ ਨੇ, ਲਿਸਟ ਬਣਾਈ ਹੋਈ ਹੈ ਸਵਾਲਾਂ ਦੀ?
ਬਿਲਕੁਲ, ਪ੍ਰੇਮ ਪੱਤਰ ਆ ਦੇਖ, ਪਿਆਰ ਦੀਆਂ ਪੀਂਘਾਂ ਪਾਵਾਂਗੇ ਸਾਡੇ ਮੁੱਖ ਮੰਤਰੀ ਨਾਲ ਔਰ ਉਹਦੇ ਗੁਰੂ ਨਾਲ ਕਿ ਆਹ ਪੜੋ ਜੀ, ਵਾਅਦੇ ਮੇਰੇ ਨੇ ਕਿ ਤੁਹਾਡੇ ਨੇ? ਸਾਡਾ ਮੁੱਖ ਮੰਤਰੀ ਚੰਡੀਗੜ੍ਹ ਮੀਟਿੰਗ ਦੇ ਮਾਂ ਦਾ ਪੁੱਤ ਕਹਿੰਦਾ ਹਰਿਆਣੇ ਵਾਲੇ ਤਾਂ ਕਹਿ ਰਹੇ ਨੇ ਸਾਨੂੰ ਰਾਜਧਾਨੀ ਨੂੰ ਜਗ੍ਹਾ ਦੇ ਦਿਓ, ਉਹ ਤਾਂ ਆਪਣੀ ਬਣਾਉਣ ਵੀ ਲੱਗੇ ਪੰਚਕੂਲੇ। ਸਾਡਾ ਮੁੱਖ ਮੰਤਰੀ ਚੰਡੀਗੜ੍ਹ ਦਾ ਹੱਕੇ ਛੱਡ ਗਿਆ, ਕਹਿੰਦਾ ਜੀ ਸਾਨੂੰ ਵੀ ਦਿਓ। ਉਹ ਯਾਰ ਜੇ ਨਹੀਂ ਆਉਂਦਾ ਕਿਸੇ ਤੋਂ ਸਿੱਖ ਲਓ, ਘਾਗ ਲੀਡਰ ਕਿੰਨੇ ਬੈਠੇ ਨੇ ਪੁਰਾਣੇ, ਉਹਨਾਂ ਨੇ ਟਿਊਸ਼ਨ ਰੱਖ ਲਵੇ ਸਾਡਾ ਮੁੱਖ ਮੰਤਰੀ ਜੇ ਨਹੀਂ ਪਤਾ। ਐਵੇਂ ਜਿਵੇਂ ਪਾਣੀਆਂ ਦੇ ਲਈ ਅੱਖਾਂ 'ਚ ਘੱਟਾ ਦਿਨ ਦੇ ਦੁਪਹਿਰੇ, ਕਹਿੰਦੇ ਅਸੀਂ ਪਾਣੀ ਬਚਾ ਰਹੇ ਹਾਂ, ਹਰਿਆਣੇ ਨੂੰ ਨਹੀਂ ਦਿੰਦੇ। ਵੋਟਾਂ 'ਚ ਕੀ ਬੋਲਦੇ ਤੇ ਹਰਿਆਣੇ 'ਚ?
ਵੀ ਸਾਡਾ ਛੋਟਾ ਭਾਈ ਆ ਪਾਣੀ ਆ ਜਿਹੜੇ ਲਈ ਫਿਰਦਾ ਨਾਲ ਗੁਰੂ ਨੂੰ, ਇਹ ਇਹਦਾ ਇਹਦਾ ਭਾਸ਼ਣ ਕੱਢੇ, ਲੋਕਾਂ ਨੂੰ ਸੁਣਾਵੇ। ਦੂਜੇ ਬੰਨੇ ਮੋਰਚਾ ਤਾਂ ਲਾਉਣਾ ਚਾਹੀਦਾ ਇਹਦੇ ਐਮਐਲਏ ਨੂੰ ਔਰ ਵਜ਼ੀਰਾਂ ਨੂੰ ਦਿੱਲੀ, ਇਹ ਇਹ ਇਹਨਾਂ ਦੀ ਉਹ ਸਰਕਾਰ ਉੱਥੇ ਹੀ ਬਹਿ ਕੇ ਫੋਟੋਆਂ ਖਿਚਾਉਣ ਦੇ ਮਾਰੇ ਡੈਮ ਤੇ ਉੱਥੇ ਹੀ ਫੋਟੋਆਂ ਖਿਚਾਈ ਜਾ ਰਹੇ ਨੇ। ਲਓ ਦੇਖੋ ਝੱਟਾ, ਅਸੀਂ ਕੁਰਬਾਨੀ ਕਰੀ ਆ, ਲੱਤਾਂ ਤੜਾਈਆਂ ਨੇ, ਢੂਹੀਆਂ ਤੜਾ ਲੀਆਂ ਸਾਡੇ ਮੁੰਡਿਆਂ ਨੇ, ਕਿੰਨੇ ਸ਼ਹੀਦ ਹੋ ਗਏ ਕਿਸਾਨ ਜਿਹੜੇ ਦਿੱਲੀ ਨੂੰ ਮੂੰਹ ਕਰਕੇ ਤਿੰਨ ਕਾਲੇ ਕਾਨੂੰਨ ਵਾਪਸ ਕਰਾਏ ਕਿ ਨਹੀਂ? ਉੱਥੇ ਜਾਨ ਤਲੀ ਤੇ ਧਰ ਕੇ ਲੜਨੀ ਪੈਂਦੀ ਆ। ਤੁਸੀਂ ਰੈਸਟ ਹਾਊਸਾਂ 'ਚ ਰਹਿਣ ਵਾਲੇ ਪੁਰਾਣੀਆਂ ਸਰਕਾਰਾਂ ਦੇ ਦੀ ਤਰਜ਼ ਤੇ ਚੱਲਣ ਵਾਲੀ ਆਮ ਆਦਮੀ ਪਾਰਟੀ ਸਰਕਾਰ ਕਹਿੰਦੀ ਅਸੀਂ ਮੋਰਚੇ ਲਾਵਾਂਗੇ, ਅਸੀਂ ਲੜਾਈਆਂ ਲੜਾਂਗੇ, ਐ ਨਹੀਂ ਲੜੀਆਂ ਜਾਂਦੀਆਂ।
ਪਰ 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 ਸਹੌਲੀ ਸਾਹਿਬ, ਸੀਐਮ ਭਗਵੰਤ ਮਾਨ ਆਪ ਗੇਟ ਬੰਦ ਕਰਕੇ ਆਏ ਨੇ ਉੱਥੇ, ਕਹਿ ਰਹੇ ਨੇ ਕਿ ਅਸੀਂ ਪਾਣੀ ਬੰਦ ਕਰਿਆ ਹਰਿਆਣੇ ਦਾ ਜਾ ਕੇ, ਅਸੀਂ ਨਹੀਂ ਉਸ ਤੋਂ ਬਾਅਦ ਧਰਨਾ ਵੀ ਲਾਇਆ, ਸੰਘਰਸ਼ ਕਰਿਆ ਕਿ ਅਸੀਂ ਪਾਣੀ ਵਾਸਤੇ ਬਹੁਤ ਵੱਡਾ ਸੰਘਰਸ਼ ਕਰ ਰਹੇ ਹਾਂ ਤੇ ਕਰਦੇ ਰਹਾਂਗੇ।
ਧਰਨਾ ਕਿੱਥੇ ਲਾਇਆ? ਪਾਕਿਸਤਾਨ ਦਾ ਬਾਰਡਰ ਤੇ ਉਹ ਕਿ ਇਹਦੀ ਸਰਕਾਰ, ਇਹਦੀ ਸਰਕਾਰ ਦਾ ਹੀ ਸੀ, ਆਲੇ ਦੁਆਲੇ ਪੁਲਿਸ ਇਹਦੀ, ਇਹਦਾ ਡੀਜੀਪੀ, ਇਹਦੇ ਸਾਰੇ ਹੀ। ਹੁਣ ਸਾਨੂੰ ਸਾਡੇ ਨਾਲ ਗੱਲ ਕਰਨ ਮੌਕੇ ਦੇਖਿਓ ਕੱਲ੍ਹ ਨੂੰ ਕਿਵੇਂ ਕਰਨਗੇ ਮੈਨੂੰ, ਹੁਣ ਤੋਂ ਹੀ ਲੱਭਣ ਲੱਗ ਜਾਣਗੇ ਕਿੱਥੇ ਹੈ, ਇਹਨੂੰ ਫੜ ਕੇ ਅੰਦਰ ਦੇ ਦਈਏ। ਕਦੇ ਡੱਲੇ ਵਾਲ ਅੰਦਰ ਦੇਤਾ, ਜੇ ਕਦੇ ਕੌਮੀ ਇਨਸਾਫ ਮੋਰਚੇ ਵਾਲੇ ਦੇਤੇ, ਸਾਨੂੰ ਸਾਹ ਨਹੀਂ ਕੱਢਣ ਦੇ। ਇਹ ਕਿਵੇਂ ਚੌੜੇ ਹੋ ਕੇ ਬਹਿ ਗਏ ਜੀ ਫਿਰ ਉੱਥੇ ਨੰਗਲ? ਜਾਂ ਤਾਂ ਮੁੱਖ ਪ੍ਰਧਾਨ ਮੰਤਰੀ ਜੇ ਇਹਨਾਂ ਦੀ ਦੋਸਤੀ ਨਹੀਂ, ਪ੍ਰਧਾਨ ਮੰਤਰੀ ਭੇਜਦਾ ਦਿੱਲੀ ਦੀ ਪੁਲਿਸ ਇਹਨਾਂ ਨੂੰ ਬੰਨ੍ਹ ਕੇ ਲੈ ਕੇ ਜਾਂਦੀ, ਜਿਵੇਂ ਸਾਨੂੰ ਬੰਨ੍ਹਦੇ ਨੇ ਨਾ, ਇਹਨਾਂ ਦੇ ਮੰਤਰੀਆਂ ਨੂੰ ਬੰਨ੍ਹ ਕੇ ਲੈ ਜਾਂਦੀ ਵੀ ਤੁਸੀਂ ਕਿਵੇਂ ਬੈਠੇ ਹੋ ਮੂਹਰੇ ਬਈ, ਅਸੀਂ ਨੀ ਤੁਹਾਡਾ ਧਰਨਾ ਲੱਗਣ ਦਿੰਦੇ। ਚੰਡੀਗੜ੍ਹ ਜਾਣ, ਚੰਡੀਗੜ੍ਹ ਕਿਉਂ ਨਹੀਂ ਵੜਦੇ? ਉੱਥੇ ਜਦੇ ਪਾਣੀ ਦੀਆਂ ਬਛਾੜਾਂ ਡਾਂਗਾ, ਉੱਥੇ ਪਤਾ ਲੱਗਦਾ ਵੀ ਸਾਡੇ ਮੰਤਰੀ ਸਾਹਿਬ ਐਡੇ ਐਡੇ ਢਿੱਡ ਨੇ, ਜਿਨ੍ਹਾਂ ਨੇ ਚਾਰ ਕੁ ਦਿਨਾਂ 'ਚ ਐਡੇ ਐਡੇ ਢਿੱਡ ਬਣਾ ਲਏ, ਵੀ ਉਹਨਾਂ ਨੇ ਜਦ ਪਾਣੀ ਦੇ ਵਿਛਾੜਾਂ ਪੈਂਦੀਆਂ ਨੇ ਫਿਰ ਢਿੱਡ ਦੀਂਦਾ ਨਾ। ਕੱਪੜੇ ਪਤਲੇ ਪਾਉਂਦੇ ਅੱਜ ਕੱਲ੍ਹ ਆਪਾਂ, ਪਤਲੇ ਕੱਪੜਿਆਂ 'ਚ। ਇਹ ਡਰਾਮਾਬਾਜ਼ੀ ਹੈ, ਡਰਾਮੇਬਾਜ਼ੀ 'ਚ ਕੱਖ ਨਹੀਂ ਪੱਲੇ ਪੈਣਾ। ਨੁਕਸਾਨ ਸਾਡਾ ਮੁੱਖ ਮੰਤਰੀ ਕਰੀ ਜਾ ਰਿਹਾ। ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ ਜੇ ਆਪ ਨਾ ਪਤਾ ਲੱਗੇ, ਜਦੋਂ ਸਾਡੇ ਵਰਗੇ ਮਿਲਦੇ ਨੇ ਨਾ, ਹੁਣ ਜਿਵੇਂ ਅਸੀਂ ਕਹਿ ਰਹੇ ਹਾਂ ਵੀ ਲੈ ਲੈ ਸਾਡੇ ਨਾਲ ਗੱਲ ਕਰ ਲਾ, ਕਰ ਲੈਣੀ ਚਾਹੀਦੀ ਹੈ, ਤਾਂ ਕਿ ਕਈ ਮੰਗਾਂ ਤਾਂ ਇਹ ਸੌਖੀਆਂ ਹੀ ਹੱਲ ਕਰ ਸਕਦਾ। ਸਾਨੂੰ ਵੀ ਹੋ ਜੂ ਵੀ ਆਮ ਘਰ ਦਾ ਮੁੰਡਾ ਬਣਿਆ ਤਾਂ ਸਾਡੀਆਂ ਮੰਗਾਂ ਪੂਰੀਆਂ ਕਰਕੇ, ਪਹਿਲੇ ਨਲਾਇਕਾਂ ਨੇ ਤਾਂ ਨਹੀਂ ਕਰੀਆਂ, ਪਰ ਜਿਹੜੇ ਰਾਹ ਸਾਡਾ ਮੁੱਖ ਮੰਤਰੀ ਪਿਆ, ਇੱਥੋਂ ਇਹ ਲੱਗਦਾ ਕਿ ਰਸਤੇ 'ਚ ਕੋਈ ਅੰਤਰ ਨਹੀਂ ਆਇਆ।
ਠੀਕ ਹੈ, ਵੈਸੇ ਤੁਸੀਂ ਲਿਸਟ ਤਿਆਰ ਕੀਤੀ ਹੋਈ ਆ ਸਵਾਲਾਂ ਦੀ, ਕੀ ਲੱਗਦਾ ਪੁੱਛਣ ਦਾ ਮੌਕਾ ਤੁਹਾਨੂੰ ਮਿਲ ਸਕਦਾ? ਕੀ ਲੱਗਦਾ ਤੁਹਾਡੇ ਮਨ 'ਚ, ਜ਼ਿਹਨ 'ਚ ਕੀ ਆ ਕਿ ਪ੍ਰਸ਼ਾਸਨ ਤੁਹਾਨੂੰ ਮੌਕਾ ਦੇ ਦੂਗਾ ਉੱਥੇ ਸਵਾਲ ਕਰਨ ਦੇ?
ਜੇ ਪ੍ਰਸ਼ਾਸਨ ਮੌਕਾ ਨਹੀਂ ਦਿੰਦਾ, ਪ੍ਰਸ਼ਾਸਨ ਦੀ ਮੈਂ ਗਲਤੀ ਗਿਣੂ। ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ ਵੀ ਅਸੀਂ ਇੱਥੋਂ ਦੇ ਨਾਗਰਿਕ ਹਾਂ, ਸਾਡੀਆਂ ਵੀ ਵੋਟਾਂ ਪੈਂਦੀਆਂ ਨੇ, ਚਾਹੇ ਹਾਰੀਏ ਜਿੱਤੀਏ, ਇਹਨਾਂ ਦਾ ਹੱਕ ਬਣਦਾ ਹੈ ਕਿ ਪ੍ਰਸ਼ਾਸਨ ਸਾਡੇ ਤੇ ਫੋਰਸ ਲਾ ਦੇਵੇ ਜੇ ਸਾਡੇ ਤੋਂ ਖਤਰਾ, ਫੋਰਸ ਲਾ ਕੇ ਸਾਨੂੰ ਬਿਠਾਉਣ, ਤੇ ਉੱਥੇ ਮੁੱਖ ਮੰਤਰੀ ਨੂੰ ਕਹਿਣ ਵੀ ਇੱਥੇ ਵੇਟ ਕਰੋ, ਮੁੱਖ ਮੰਤਰੀ ਸਾਹਿਬ ਤੁਹਾਨੂੰ ਮਿਲ ਕੇ ਜਾਣਗੇ। ਉਹ ਨਹੀਂ ਮਿਲ ਕੇ ਜਾਂਦਾ, ਅਸੀਂ ਉੱਥੋਂ ਵੀ ਤੁਹਾਡੇ ਮੀਡੀਆ ਰਾਹੀਂ ਕਹਿ ਦਾਂਗੇ ਭਾਈ ਭੱਜ ਗਿਆ ਮੈਦਾਨ ਚੋਂ। ਪਰ ਆਹ ਕੋਈ ਥੋੜ੍ਹਾ ਥੋੜ੍ਹਾ ਤਰੀਕਾ ਯਾਰ ਵੀ ਸਰਕਾਰ ਨੂੰ ਜਿਵੇਂ ਬਾਦਲ ਕੇ ਜੇ ਅਸੀਂ ਬੇਅਦਬੀਆਂ ਦੇ ਮੁੱਦੇ ਲਈ ਬਾਹਰ ਆਉਂਦੇ ਤੇ ਜਦੇ ਫੜ ਕੇ ਅੰਦਰ ਦੇ ਦਿੰਦੇ, ਜੇ ਮੈਂ ਕੈਪਟਨ ਨਾਲ ਮੰਗਾਂ ਲਈ ਆਪਣੀ ਗੱਲ ਕਰਨ ਜਾਂਦਾ ਉਹ ਵੀ ਅੰਦਰ ਦੇ ਦਿੰਦਾ। ਇਹ ਤਾਂ ਉਹੀ ਕੰਮ ਹੋ ਗਿਆ ਨਾ ਵੀ ਜਿਹੜਾ ਮੁੱਖ ਮੰਤਰੀ ਬਣਦਾ ਉਹ ਪੁਲਿਸ ਦੇ ਮੋਢੇ ਤੇ ਧਰ ਲੈਂਦਾ, ਉਹ ਆਹੀ ਕੰਮ ਕਰਾਈ ਜਾਂਦਾ। ਇਹ 'ਚ ਫਿਰ ਮੁੱਦੇ ਕਿਵੇਂ ਉੱਭਰਨਗੇ? ਕੌਣ ਹੱਕ ਕਿਸੇ ਨੂੰ ਦਊਗਾ? ਅਸੀਂ ਤਾਂ ਆਪਣੇ ਹੱਕਾਂ ਦੀ ਗੱਲ ਕਰਦੇ ਹਾਂ, ਕਿਸਾਨ ਮਜ਼ਦੂਰ ਦੀ ਗੱਲ ਕਰਦੇ ਹਾਂ। ਇਹਦੇ ਲਈ ਮੁੱਖ ਮੰਤਰੀ ਜੇ ਆਮ ਘਰ ਦਾ ਹੁਣ ਇਤਿਹਾਸ ਬਣਾ ਦੇਵੇ, ਆਮ ਘਰ ਦਾ ਬਣ ਕੇ ਦਿਖਾਵੇ ਬੈਠੇ।
ਠੀਕ ਹੈ, ਬਿਲਕੁਲ ਜੀ। ਅਕਾਲੀ ਦਲ ਸੁਤੰਤਰ ਦੇ ਕੌਮੀ ਪ੍ਰਧਾਨ ਨੇ ਪਰਮਜੀਤ ਸਿੰਘ ਸਹੌਲੀ, ਜੋ ਪੂਰੇ ਤਿਆਰ ਬਰ ਤਿਆਰ ਨੇ ਅਤੇ ਲਿਸਟ ਬਣਾਈ ਬੈਠੇ ਨੇ ਕਿ ਅਸੀਂ ਸਵਾਲ ਕਰ ਰਹੇ ਨੇ ਸੀਐਮ ਭਗਵੰਤ ਸਿੰਘ ਮਾਨ ਨੂੰ, ਕਿਉਂਕਿ ਭਗਵੰਤ ਸਿੰਘ ਮਾਨ ਪਹੁੰਚ ਰਹੇ ਨੇ ਨਾਭਾ 'ਚ ਪੱਚੀ ਮਈ ਨੂੰ ਅਤੇ ਕਹਿ ਰਹੇ ਨੇ ਕਿ ਪ੍ਰਸ਼ਾਸਨ ਸਾਨੂੰ ਸਮਾਂ ਦਵਾਵੇ, ਅਸੀਂ ਸਵਾਲ ਕਰਾਂਗੇ ਅਤੇ ਮੁੱਖ ਮੰਤਰੀ ਸਾਹਿਬ ਉਸ ਦਾ ਜਵਾਬ ਦੇਣ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.